ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਅੱਜ ਬੱਚਿਆਂ ਦੇ ਨਤੀਜੇ ਆਏ ਨੇ ਤੇ ਬੱਚੇ ਫਸਟ ਸੈਕਿੰਡ ਆਏ ਨੇ, ਹਨਾ? ਤਾਂ ਸਭ ਤੋਂ ਜਿਹੜਾ ਸਿਹਰਾ ਹੈਗਾ ਉਹ ਤੁਹਾਨੂੰ ਜਾਂਦਾ, ਤੁਸੀਂ ਬੱਚਿਆਂ ਲਈ ਇੰਨਾ ਮਤਲਬ ਪੜ੍ਹਾਈ ਕਰ- ਕਰਵਾਈ ਹੈ ਜੀ।
ਹਾਂਜੀ ਹਾਂਜੀ ਮੈਂ ਸਕੂਲ ਹੈੱਡ ਦੇ ਤੌਰ ਤੇ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਸਾਰੀ ਸਮੁੱਚੀ ਐਸਐਮਸੀ ਕਮੇਟੀ, ਸਮੁੱਚੀ ਪੰਚਾਇਤ ਅਤੇ ਮੇਰੇ ਬਹੁਤ ਹੀ ਮਿਹਨਤੀ ਸਟਾਫ ਮੈਂਬਰਸ। ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਉਹਨਾਂ ਨੂੰ ਕੋਈ ਵੀ ਕੰਮ ਕਰੋ ਪਹਿਲ ਦੇ ਆਧਾਰ 'ਤੇ, ਮੈਨੂੰ ਕਹਿਣ ਦੀ ਦੇਰ ਨਹੀਂ ਹੁੰਦੀ ਵੀ ਪਹਿਲ ਦੇ ਆਧਾਰ 'ਤੇ ਉਹਨੀ ਕਰਦੇ। ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਚਾਹੇ ਉਹ ਖੇਡਾਂ ਹੋਣ, ਚਾਹੇ ਉਹ ਸਿੱਖਿਆ ਹੋਣ, ਚਾਹੇ ਕੋਈ ਬਾਹਰ ਮੁਕਾਬਲੇ ਹੋਣ। ਹਰ ਪੱਖੋਂ ਮੇਰਾ ਸਟਾਫ ਬਹੁਤ ਜ਼ਿਆਦਾ ਵਧੀਆ, ਜਿਨ੍ਹਾਂ ਦੀ ਬਦੌਲਤ ਅੱਜ ਜਿਹੜਾ ਸਮੁੱਚਾ ਰਿਜ਼ਲਟ ਆ ਬਹੁਤ ਵਧੀਆ ਰਿਹਾ। ਤੇ ਮੇਰੀ ਜਮਾਤ ਦੇ ਤਿੰਨੇ ਵਿਦਿਆਰਥੀ ਨੇ, ਇਹਨਾਂ ਵਿੱਚੋਂ ਪਹਿਲਾ ਨੰਬਰ ਹੈ ਆਰਜੂ, ਪਹਿਲੇ ਪੋਜੀਸ਼ਨ ਤੇ ਆਈ ਹੈ ਤੇ ਨਾਲ ਹੀ ਇਸ ਬੱਚੀ ਨੇ ਅ, ਨਵੋਦਿਆ ਵਿੱਚ ਇਹ ਬੱਚੀ ਸਿਲੈਕਟ ਹੋਈ ਆ। ਬਹੁਤ ਮਿਹਨਤੀ ਕੁੜੀ ਆ ਇਹ। ਤੇ ਸੈਕਿੰਡ ਨੰਬਰ ਤੇ ਜਪਨਾਮ ਸਿੰਘ ਸੇਖੋਂ ਭੋਤਨਾ ਦੇ ਨੇ। ਇਹਨਾਂ ਦੇ ਅਮ, ਪਿਤਾ ਜੀ ਮਾਸਟਰ ਗੁਰਪ੍ਰੀਤ ਸਿੰਘ ਸੇਖੋਂ ਵੀ ਬਹੁਤ ਮਿਹਨਤੀ ਟੀਚਰ ਨੇ ਤੇ ਇਹਨਾਂ ਦੇ ਮਦਰ ਸ਼੍ਰੀਮਤੀ ਰੁਪਿੰਦਰ ਕੌਰ ਹਾਈ ਸਕੂਲ 'ਚ ਅਧਿਆਪਕ ਨੇ। ਅ, ਇਹਨਾਂ ਦਾ ਸੀਗਾ ਵੀ ਅ, ਬੱਚੇ ਨੂੰ ਅ, ਮੈਡਮ ਜਸਵਿੰਦਰ ਕੌਰ ਕੋਲੋਂ ਹੀ ਪੜ੍ਹਾਉਣਾ ਹੈ ਤੇ ਇਹ ਬੱਚਾ ਅਸਲੀ ਮੇਰੇ ਕੋਲ ਤੀਜੀ ਜਮਾਤ ਵਿੱਚ ਆਇਆ, ਪਾਸ ਕਰਕੇ ਆਇਆ ਸੀ। ਮੈਂ ਭੋਤਨਾ ਚਲੀ ਗਈ ਸੀ ਦੋ ਸਾਲ ਲਈ, ਤਾਂ ਇਹ ਬੱਚਾ ਮੇਰੇ ਕੋਲ ਉੱਥੇ ਹੀ ਪੜ੍ਹਦਾ ਸੀ। ਤਾਂ ਜਦ ਮੈਂ ਬਦਲੀ ਕਰਾ ਕੇ ਇੱਥੇ ਆ ਗਈ ਤਾਂ ਬੱਚਾ ਮੇਰੇ ਨਾਲ ਹੀ ਆਇਆ, ਤਾਂ ਮੈਨੂੰ ਬੜਾ ਹੋਇਆ। ਤੇ ਇਹਦਾ ਇੰਗਲਿਸ਼ ਮੀਡੀਅਮ ਸੀ, ਮਿਹਨਤ ਬਹੁਤ ਕਰਨੀ ਪਈ ਮੈਨੂੰ ਸਕੂਲ ਦੇ ਹੋਰ ਕੰਮਾਂ ਦੇ ਨਾਲ ਨਾਲ, ਤੇ ਇਹਦਾ ਸਪੈਸ਼ਲ ਇੰਗਲਿਸ਼ ਮੀਡੀਅਮ ਤੇ ਬਹੁਤ ਮਿਹਨਤ ਕਰਵਾਈ ਤੇ ਇਹਦੀ ਬਦੌਲਤ ਇਹ ਬੱਚਾ ਕਲਾਸ ਵਿੱਚੋਂ ਦੂਜੇ ਨੰਬਰ ਤੇ ਆਇਆ ਤੇ ਨਾਲ ਹੀ ਰਾਜ ਪੱਧਰੀ ਕਲਾ ਤੇ ਸਿੱਖਿਆ ਮੰਚ ਮੁਕਾਬਲੇ ਵਿੱਚ ਇਸ ਬੱਚੇ ਨੇ ਆਫਲਾਈਨ ਮੁਕਾਬਲੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਸੀ ਤੇ ਆਨਲਾਈਨ, ਉਹ ਸੌਰੀ, ਆਨਲਾਈਨ ਮੁਕਾਬਲੇ ਵਿੱਚੋਂ ਤੀਜੀ ਪਹਿਲੀ ਪੋਜੀਸ਼ਨ ਹਾਸਲ ਕੀਤੀ ਸੀ ਅਤੇ ਆਫਲਾਈਨ ਮੁਕਾਬਲੇ ਵਿੱਚੋਂ ਪੂਰੇ ਪੰਜਾਬ ਵਿੱਚੋਂ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ, ਜੋ ਕਿ ਅਸੀਂ ਸਮੁੱਚਾ ਸਟਾਫ ਵਧਾਈ ਦਾ ਪਾਤਰ ਹੈ। ਤੇ ਬੱਚੇ ਨੇ ਬਹੁਤ ਵਧੀਆ ਮਤਲਬ ਕਿ ਆਪਣਾ ਭੰਗੜਾ ਪਾਇਆ ਸੀ ਵੀ ਨਹੀਂ। ਹੈਰਾਨੀ ਦੀ ਗੱਲ ਇਹ ਸੀ ਵੀ ਜਿਹੜਾ ਮੁਕਾਬਲਾ ਹੋ ਰਿਹਾ ਸੀ ਉਹਦੇ ਵਿੱਚ ਸਾਰੇ ਇਸ ਬੱਚੇ ਤੋਂ ਵੱਡੀ ਉਮਰ ਦੇ ਸੀਗੇ, ਤੇ ਸਿਰਫ ਇਹੀ ਬੱਚਾ ਸੀ ਬਹੁਤ ਛੋਟੀ ਉਮਰ ਦਾ ਸੀ। ਇਹਨੇ ਭੰਗੜੇ ਦੇ ਹਰ ਇੱਕ ਸਟੈਪ ਨੂੰ ਬਾਖੂਬੀ ਨਿਭਾਇਆ ਤੇ ਇਹਦੇ ਵਿੱਚ ਇਹਨਾਂ ਦੇ ਪਿਤਾ ਮਾਸਟਰ ਗੁਰਪ੍ਰੀਤ ਸਿੰਘ ਸੇਖੋਂ ਜੀ ਦਾ ਬਹੁਤ ਵੱਡਾ ਰੋਲ ਹੈ। ਉਹਨਾਂ ਨੇ ਖੁਦ ਹੀ ਇਸ ਬੱਚੇ ਦੀ ਇੰਨੀ ਜ਼ਿਆਦਾ ਤਿਆਰੀ ਕਰਵਾਈ ਕਿ ਮੈਨੂੰ ਤਾਂ ਸਿਰਫ ਇੱਕ ਬੱਚੇ ਦਾ ਨਾਮ ਦੇਣ ਦੀ ਲੋੜ ਸੀ ਵੀ ਮੇਰੇ ਵਿੱਚ ਸਕੂਲ ਵਿੱਚ ਇਹ ਬੱਚਾ ਮੈਂ ਭੇਜਿਆ, ਪਰ ਸਾਰੀ ਸਮੁੱਚਾ ਜੋ ਯੋਗਦਾਨ ਸੀ ਉਹਨਾਂ ਦਾ ਰਿਹਾ ਤੇ ਬਕਾਇਦਾ ਜੋ ਡਰੈਸ ਵਗੈਰਾ ਸੀ ਉਹ ਵੀ ਸਾਰੀ ਉਹਨਾਂ ਨੇ ਹੀ ਉਹ ਕੀਤੀ, ਪਰਚੇਜ ਕੀਤੀ, ਸਾਰੀ ਮੁਕਾਬਲੇ ਤੱਕ ਲੈ ਕੇ ਗਏ। ਤੇ ਮੇਰਾ ਸਮੁੱਚਾ ਸਟਾਫ ਮੇਰੇ ਨਾਲ ਹਰ ਕਦਮ ਖੜਾ ਤੇ ਮੈਂ ਉਮੀਦ ਕਰਦੀ ਹਾਂ ਕਿ ਵੀ ਮਾਪੇ ਜੋ ਆਪਣੇ ਬੱਚਿਆਂ ਨੂੰ ਘਰਾਂ 'ਚ ਬਿਠਾਈ ਬੈਠੇ ਆ, ਠੀਕ ਹੈ, ਜਾਂ ਮਤਲਬ ਕਿ ਬਿਨਾਂ ਗਾਈਡ ਤੋਂ ਹੋਰ ਸਕੂਲਾਂ 'ਚ ਪੜ੍ਹਾ ਰਹੇ ਨੇ, ਤਾਂ ਮੈਂ ਕਹਿਣੀ ਆ ਵੀ ਸਰਕਾਰੀ ਸਕੂਲ ਵੀ ਕਿਸੇ ਪੱਖੋਂ ਘੱਟ ਨਹੀਂ ਹੈਗੇ, ਕਿਉਂਕਿ ਅੱਜ ਸਾਰੇ ਮਾਪੇ ਦੇ ਸਮੁੱਚੇ ਇਕੱਠ ਤੋਂ ਪਤਾ ਲੱਗ ਹੀ ਗਿਆ ਵੀ ਬੱਚਿਆਂ ਦੀ ਇਹ ਕਿੰਨੀਆਂ, ਚਾਹੇ ਉਹ ਖੇਡਾਂ ਹੋਣ, ਚਾਹੇ ਪੜ੍ਹਾਈ ਹੋਵੇ, ਚਾਹੇ ਕੋਈ ਸਿੱਖਿਆ ਮੰਚ ਹੋਵੇ, ਹਰ ਪੋਜੀਸ਼ਨ ਬੱਚੇ ਨੇ ਹਾਸਲ ਕੀਤੀ ਹੈ। ਤਾਂ ਮੈਂ ਕਿ- ਕਹਿਣੀ ਆ ਵੀ ਆਪਣੇ ਮਾਪੇ ਆ ਜਿਹੜੇ ਉਹ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਜ਼ਰੂਰ ਪੜ੍ਹਾਉਣ ਤੇ ਸਾਨੂੰ ਸੇਵਾ ਦਾ ਮੌਕਾ ਦੇਣ। ਧੰਨਵਾਦ ਜੀ।
ਪੁੱਤਰ, ਕੀ ਨਾਮ ਹੈ ਤੁਹਾਡਾ?
ਅੱਛਾ, ਕਿਹੜੀ ਪੋਜੀਸ਼ਨ ਹਾਸਲ ਕੀਤੀ ਤੁਸੀਂ ਅੱਜ?
ਥਰਡ।
ਥਰਡ ਕੀਤੀ ਹੈ। ਅੱਛਾ, ਅੱਜ ਤੁਹਾਡੇ ਮੰਮੀ ਡੈਡੀ ਤੁਹਾਡੇ ਨਾਲ ਆਏ ਆ, ਤੁਹਾਨੂੰ ਦੇਖਿਆ ਉਹਨਾਂ ਨੇ ਨਾ, ਕਿੰਨੀ ਖੁਸ਼ੀ ਹੋਈ ਉਹਨਾਂ ਨੂੰ?
ਔਰ ਬਹੁਤ ਖੁਸ਼ੀ ਹੋਈ।
ਬਹੁਤ ਖੁਸ਼ੀ ਹੋਈ ਹੈ। ਤੇ ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ ਤੁਹਾਡੀ ਇੱਕ ਸਾਲ ਦੀ ਜਿਹੜੀ ਕੀਤੀ ਹੋਈ ਪੜ੍ਹਾਈ ਅੱਜ ਮਿਹਨਤ ਰੰਗ ਲੈ ਕੇ ਆਈ ਆ? ਤੇ ਅ, ਇਹਦਾ ਸਿਹਰਾ ਕਿੰਨਾ ਦੇਣਾ ਟੀਚਰਾਂ ਨੂੰ?
ਸਾਨੂੰ ਵੀ ਬਹੁਤ ਖੁਸ਼ੀ ਹੋਈ।
ਸਟਾਫ ਕਿੱਦਾਂ ਦਾ ਇੱਥੋਂ ਦਾ?
ਬਹੁਤ ਵਧੀਆ।
ਬਹੁਤ ਵਧੀਆ, ਤੇ ਬਹੁਤ ਵਧੀਆ ਮਿਹਨਤ ਕਰਵਾਈ ਉਹਨਾਂ ਨੇ।
ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਹੋਰ ਜਿਹੜੇ ਅ, ਬੱਚੇ ਨੇ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਦਾਖਲੇ ਲਈ?
ਵੀ ਸਾਡੇ ਸਕੂਲ ਵਿੱਚ ਦਾਖਲੇ ਕਰਾਓ। ਇੱਥੋਂ ਦੇ ਟੀਚਰ ਸਾਰੀਆਂ ਐਕਟੀਵਿਟੀਆਂ ਬਹੁਤ ਵਧੀਆ ਤਰੀਕੇ ਨਾਲ ਕਰਾਉਂਦੇ ਆ। ਵੱਧ ਤੋਂ ਵੱਧ ਬੱਚੇ ਜਿਹੜੇ ਘਰਾਂ ਬੈ ਘਰਾਂ ਵਿੱਚ ਬੈਠੇ ਨੇ ਹਜੇ, ਜਿਨ੍ਹਾਂ ਨੇ ਹੋਰ ਸਕੂਲਾਂ ਵਿੱਚ ਦਾਖਲੇ ਨਹੀਂ ਕਰਾ ਕਰਾਏ, ਸਾਡੇ ਸਕੂਲ ਵਿੱਚ ਦਾਖਲੇ ਕਰਾਓ।
ਹਾਂ ਪੁੱਤ, ਕੀ ਨਾਮ ਹੈ ਤੁਹਾਡਾ?
ਆਰਜ਼ੂ।
ਅੱਛਾ, ਅ, ਕਿਹੜੀ ਪੋਜੀਸ਼ਨ ਹਾਸਲ ਕੀਤੀ ਅੱਜ?
ਮੈਂ ਇਸ ਸਕੂਲ ਵਿੱਚੋਂ ਪੰਜਵੀਂ ਕਲਾਸ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਅਤੇ ਇਸ ਸਕੂਲ ਦਾ ਸਟਾਫ ਬਹੁਤ ਵਧੀਆ ਹੈ ਅਤੇ ਮੈਂ ਨਵੋਦਿਆ ਵਿੱਚ ਇਸ ਸਕੂਲ ਵਿੱਚ ਸਿਲੈਕਟ ਹੋਈ ਹਾਂ ਅਤੇ ਜਿਹੜੇ ਬੱਚੇ ਘਰਾਂ ਵਿੱਚ ਬੈਠੇ ਆ, ਉਹਨਾਂ ਨੇ ਹੋਰ ਸਕੂਲਾਂ ਵਿੱਚ ਦਾਖਲੇ ਲੈਣੇ ਆ ਤਾਂ ਉਹ ਇਸ ਸਕੂਲ ਵਿੱਚ ਦਾਖਲੇ ਲੈਣ ਅਤੇ ਇਹ ਸਕੂਲ ਬਹੁਤ ਵਧੀਆ ਹੈ ਅਤੇ ਇਸ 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 ਸਕੂਲ ਦਾ ਸਟਾਫ ਵੀ ਬਹੁਤ ਵਧੀਆ ਹੈ।
ਹੂੰ। ਹੂੰ। ਹੂੰ।